ਅੱਜ ਅਠਾਈ ਨਵੰਬਰ ਸ਼ੁੱਕਰਵਾਰ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਕਹਿੰਦੇ ਉਕਨੀ ਮੁਕਨੀ ਕਿੰਨਾ ਕੁ ਭਾਰ, ਇੱਕ ਮੁੱਠ ਚੁੱਕ ਲੈ ਤੇ ਦੂਜੀ ਤਿਆਰ। ਤੇ ਅੱਜ ਫੇਰ ਪੰਜਾਬ ਦੇ ਵਿੱਚ ਨਵੀਆਂ ਵੋਟਾਂ ਦਾ, ਨਵੀਆਂ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਹੈ। ਇਹ ਪਹਿਲੀ ਵੱਡੀ ਅੱਜ ਦੀ ਖਬਰ ਹੈ। ਅੱਜ ਚੋਣ ਕਮਿਸ਼ਨ ਤਰੀਕਾਂ ਦਾ ਐਲਾਨ ਕਰੇਗਾ ਤੇ ਫਿਰ ਪੰਜਾਬ ਦੇ ਵਿੱਚ ਨਵੀਆਂ ਵੋਟਾਂ ਪੈਣਗੀਆਂ। ਦੇਖੋ, ਵੋਟਾਂ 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 ਵੋਟਾਂ, ਤੇ ਵੋਟਾਂ ਚੋਂ ਨਿਕਲਦਾ ਕੀ ਆ? ਲੀਡਰ ਤੇ ਨੇਤਾ। ਤੇ ਸਾਡੀ ਆਮ ਲੋਕਾਂ ਦੀ ਹਾਲਤ ਫਿਰ ਪਹਿਲਾਂ ਵਰਗੀ, ਨਾ ਕੁਝ ਕਰਦੇ ਨੇ ਨਾ ਕੁਝ ਹੁੰਦਾ ਹੈ, ਸਿਰਫ ਲਾਰੇ। ਸੋ ਅੱਜ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸੰਮਤੀਆਂ ਦੀਆਂ ਚੋਣਾਂ ਨੇ, ਉਹਨਾਂ ਦਾ ਐਲਾਨ ਚੋਣ ਕਮਿਸ਼ਨ ਨੇ ਕਰਨਾ ਹੈ। ਦੁਪਹਿਰ ਤੱਕ ਪ੍ਰੈਸ ਕਾਨਫਰੰਸ ਚੋਣ ਕਮਿਸ਼ਨ ਕਰੇਗਾ ਤੇ ਤਰੀਕਾਂ ਦਾ ਐਲਾਨ ਕਰ ਦਿੱਤਾ ਜਾਏਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਇਹ ਵੋਟਾਂ ਜਿਹੜੀਆਂ ਰੋਜ਼ ਹੀ ਆ ਜਾਂਦੀਆਂ ਨੇ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ, ਹੁਣ MP ਜੇਲ੍ਹ ਚੋਂ ਬਾਹਰ ਆਵੇਗਾ ਤੇ ਸੰਸਦ ਵਿੱਚ ਜਾਵੇਗਾ। ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਜਿਹੜਾ ਅਜਲਾਸ ਸਰਦ ਰੁੱਤ ਦਾ ਹੁਣ ਚੱਲਣਾ, ਉਥੇ ਜਿਹਨੂੰ ਵੱਡੀ ਮੀਟਿੰਗ ਕਹਿ ਦਿੰਨੇ ਆ, ਉਹ ਚੱਲਣੀ ਹੈ, ਤਾਂ ਉਹਦੇ ਵਿੱਚ ਸ਼ਾਮਲ ਹੋਣ ਦੇ ਲਈ ਜੇਲ੍ਹ ਦੇ ਵਿੱਚ ਬੰਦ MP ਨੂੰ ਬਾਹਰ ਆਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਪਰ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਅੰਮ੍ਰਿਤਪਾਲ ਹੈ। ਨਹੀਂ ਨਹੀਂ, ਅੰਮ੍ਰਿਤਪਾਲ ਸਿੰਘ ਨੂੰ ਨਹੀਂ ਦਿੱਤੀ। ਇਹ MP ਹੈ ਜੰਮੂ ਕਸ਼ਮੀਰ ਤੋਂ ਅਬਦੁਲ ਰਾਸ਼ਿਦ। ਇਹਦਾ ਨਾਮ ਪੂਰਾ ਇੰਜੀਨੀਅਰ ਅਬਦੁਲ ਰਾਸ਼ਿਦ। ਤਾਂ ਇੰਜੀਨੀਅਰ ਅਬਦੁਲ ਰਾਸ਼ਿਦ ਨੂੰ ਜੇਲ੍ਹ ਦੇ ਵਿੱਚੋਂ ਪਰੋਲ ਤੇ ਬਾਹਰ ਲਿਆਂਦਾ ਜਾ ਰਿਹਾ ਸੰਸਦ ਦੀ ਕਾਰਵਾਈ 'ਚ ਸ਼ਾਮਲ ਹੋਣ ਦੇ ਲਈ। ਪਿਛਲੀ ਵਾਰ ਵੀ ਜਦੋਂ ਸੰਸਦ ਦਾ ਅਜਲਾਸ ਇਦਾਂ ਚੱਲਿਆ ਸੀ ਤਾਂ ਅਬਦੁਲ ਰਾਸ਼ਿਦ ਨੂੰ ਇਜਾਜ਼ਤ ਦਿੱਤੀ ਗਈ ਸੀ। ਅੰਮ੍ਰਿਤਪਾਲ ਵੀ ਲਗਾਤਾਰ ਇਜਾਜ਼ਤ ਮੰਗ ਰਿਹਾ। ਜਦੋਂ ਵੀ ਪਾਰਲੀਮੈਂਟ ਸੰਸਦ ਦਾ ਸੈਸ਼ਨ ਚੱਲਦਾ ਤਾਂ MP ਅੰਮ੍ਰਿਤਪਾਲ ਇਜਾਜ਼ਤ ਮੰਗਦਾ, ਪਰ ਉਸ ਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਹੁਣ ਵੀ ਅੰਮ੍ਰਿਤਪਾਲ ਨੇ ਇਜਾਜ਼ਤ ਮੰਗੀ ਸੀ, ਅਰਜੀ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਲਾਈ ਸੀ। ਹਾਈ ਕੋਰਟ ਨੇ ਉਹਦੀ ਅਰਜੀ ਨੂੰ ਪੰਜਾਬ ਸਰਕਾਰ ਦੇ ਡੀਸੀ ਸਾਹਿਬ ਤੱਕ ਭੇਜਿਆ ਤੇ ਡੀਸੀ ਸਾਹਿਬ ਨੇ ਨਾ ਕਰਕੇ ਤੇ ਅਰਜੀ ਵਾਪਸ ਮੋੜ ਦਿੱਤੀ। ਪਰ ਅਬਦੁਲ ਰਾਸ਼ਿਦ ਦੇ ਉੱਪਰ ਵੀ ਐਨਐਸਏ ਲੱਗਾ, ਅੰਮ੍ਰਿਤਪਾਲ ਦੇ ਉੱਪਰ ਵੀ ਐਨਐਸਏ ਲੱਗਾ। ਅਬਦੁਲ ਰਾਸ਼ਿਦ ਨੂੰ ਦੂਜੀ ਵਾਰ ਜੇਲ੍ਹ ਚੋਂ ਬਾਹਰ ਆ ਕੇ ਪਾਰਲੀਮੈਂਟ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮਿਲ ਗਈ ਹੈ। ਹੁਣ ਇਹ ਕਿੱਥੇ, ਕੀ, ਕਿਵੇਂ ਤੇ ਕਿਉਂ ਹੈ, ਇਹ ਪੰਜ ਕੱਕੇ ਹੁਣ ਤੁਸੀਂ ਲਾ ਲਿਓ। ਮਿੱਤਰ ਪਿਆਰਿਓ, ਅਗਲੀ ਵੱਡੀ ਖਬਰ ਹੈ, ਦਸੂਹਾ ਦੇ ਵਿੱਚ ਇੱਕ ਹੋਰ ਭ੍ਰਿਸ਼ਟਾਚਾਰ ਦਾ, ਰਿਸ਼ਵਤਖੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਇੱਕ ਪੀਐਸਪੀਸੀਐਲ ਦੇ ਜੇਈ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਾਲ ਇੱਕ ਠੇਕੇਦਾਰ ਨੂੰ। ਇਹ ਗ੍ਰਿਫਤਾਰੀ ਵਿਜੀਲੈਂਸ ਨੇ ਕੀਤੀ ਹੈ। ਵਿਜੀਲੈਂਸ ਦਾ ਕਹਿਣਾ ਹੈ ਕਿ ਇਹ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਅਸੀਂ ਰੰਗੇ ਹੱਥੀਂ ਗ੍ਰਿਫਤਾਰ ਕੀਤੇ ਨੇ। ਦੇਖੋ, ਬੀਤੇ ਕੱਲ ਵੀ ਰਿਸ਼ਵਤਖੋਰੀ 'ਚ ਗ੍ਰਿਫਤਾਰੀ ਹੋਈ ਹੈ, ਜਿਹੜਾ ਭੋਗਪੁਰ ਤੋਂ ਇੱਕ ਥਾਣੇਦਾਰ ਪੰਜ ਲੱਖ ਰੁਪਈਆ ਰਿਸ਼ਵਤ ਮੰਗਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ। ਪਰਸੋਂ ਵੀ, ਮਤਲਬ ਰੋਜ਼ਾਨਾ ਹੀ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਦੇ ਮਾਮਲੇ ਪੰਜਾਬ ਦੇ ਵਿੱਚ ਸਾਹਮਣੇ ਆ ਰਹੇ ਨੇ। ਇਹ ਰਿਸ਼ਵਤਖੋਰੀ ਬਹੁਤ ਭੈੜੀ ਤਰ੍ਹਾਂ ਸਾਡੇ ਸਮਾਜ ਨੂੰ ਚੰਬੜ ਗਈ ਹੈ। ਲਾਲਚ, ਸਵਾਰਥ ਬਹੁਤ ਜ਼ਿਆਦਾ ਵੱਧ ਗਿਆ, ਇੱਥੋਂ ਤੱਕ ਕਿ ਕਿਸੇ ਦਾ ਲਹੂ ਪੀਣ ਤੋਂ ਵੀ ਗੁਰੇਜ਼ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਇੱਥੋਂ ਤੱਕ ਲਾਲਚ, ਸਵਾਰਥ ਤੇ ਬੇਈਮਾਨੀ ਵੱਧ ਗਈ ਹੈ। ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਰਿਸ਼ਵਤਖੋਰੀ ਖਤਮ ਹੋ ਗਈ ਹੈ, ਤਾਂ ਲੋਕਾਂ ਨੂੰ ਵੀ ਇੱਕਦਮ ਲੱਗਦਾ ਕਿ ਸ਼ਾਇਦ ਹੋ ਜਾਏਗੀ, ਪਰ ਜਦੋਂ ਲੋਕਾਂ ਤੋਂ ਪੁੱਛਦੇ ਹਾਂ ਤਾਂ ਰਿਸ਼ਵਤਖੋਰੀ, ਬੇਈਮਾਨੀ, ਭ੍ਰਿਸ਼ਟਾਚਾਰ ਉਸੇ ਤਰ੍ਹਾਂ ਚੱਲ ਰਿਹਾ। ਥਾਣਿਆਂ 'ਚ, ਕਚਹਿਰੀਆਂ 'ਚ, ਹਰ ਦਫ਼ਤਰ ਦੇ ਵਿੱਚ ਲੋਕ ਕਹਿੰਦੇ ਨੇ ਕੀਮਤ ਜ਼ਰੂਰ ਵਧੀ ਹੈ, ਪਰ ਚੱਲਦਾ ਉਵੇਂ ਹੀ ਪਿਆ। ਇਹ ਜਿਹੜੇ ਫੜੇ ਜਾਂਦੇ ਨੇ, ਇਹ ਸੌ ਚੋਂ ਕੋਈ ਇੱਕ ਫੜਿਆ ਜਾਂਦਾ ਤੇ ਬਾਕੀ ਉਸੇ ਤਰ੍ਹਾਂ ਕੰਮ ਚੱਲੀ ਜਾਂਦਾ। ਸੱਚੇ ਸੁੱਚੇ ਬੰਦੇ ਵੀ ਹਰ ਮਹਿਕਮੇ 'ਚ ਹੁੰਦੇ ਨੇ, ਜ਼ਮੀਰਾਂ ਵਾਲੇ, ਪਰ ਜਿਹੜੇ ਜ਼ਿਆਦਾਤਰ ਬੇਈਮਾਨ ਨੇ ਉਹ ਆਪਣਾ ਗਲਬਾ ਹਰ ਪਾਸੇ ਪਾ ਕੇ ਬੈਠੇ ਨੇ। ਹੁਣ ਅਗਲੀ ਖਬਰ ਵੱਲ ਆਪਾਂ ਵਧਦੇ ਹਾਂ। ਅੱਜ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ, ਪਨ ਬੱਸ ਤੇ ਪੀਆਰਟੀਸੀ ਦੀਆਂ ਬੱਸਾਂ ਬੰਦ ਨੇ। ਅੱਜ ਬੱਸਾਂ ਨਹੀਂ ਚੱਲਣਗੀਆਂ, ਕਿਉਂਕਿ ਅੱਜ ਜਿਹੜੇ ਸਾਰੀਆਂ ਬੱਸਾਂ ਨੇ, ਜਿਨ੍ਹਾਂ ਨੂੰ ਆਧਾਰ ਕਾਰਡ ਵਾਲੀਆਂ ਬੱਸਾਂ ਕਹਿੰਦੇ ਨੇ, ਉਹਨਾਂ ਦੀ ਹੜਤਾਲ ਕਰ ਦਿੱਤੀ ਗਈ ਹੈ। ਪਿਛਲੇ ਟਾਈਮ ਤੋਂ ਜਿਹੜੇ ਕੱਚੇ ਕਾਮੇ, ਕੰਡਕਟਰ, ਡਰਾਈਵਰ ਕੰਮ ਕਰਦੇ ਨੇ, ਉਹਨਾਂ ਨੇ ਸੰਘਰਸ਼ ਸ਼ੁਰੂ ਕੀਤਾ ਹੋਇਆ। ਉਹਨਾਂ ਦੀਆਂ ਕੁਝ ਵਾਜਬ ਤੇ ਜਾਇਜ਼ ਮੰਗਾਂ ਨੇ ਜਿਹੜੀਆਂ ਸਰਕਾਰ ਮੰਨ ਨਹੀਂ ਰਹੀ, ਪਰ ਉਹਨਾਂ ਦਾ ਸੰਘਰਸ਼ ਲਗਾਤਾਰ ਚੱਲ ਰਿਹਾ ਔਰ ਉਹ ਛੋਟੀਆਂ-ਛੋਟੀਆਂ ਸੰਘਰਸ਼ ਦੀਆਂ ਕਾਲ ਦਿੰਦੇ ਨੇ। ਬੀਤੀ ਰਾਤ ਕੁਝ ਜਿਹੜੇ ਕਾਮੇ ਨੇ ਪੰਜਾਬ ਰੋਡਵੇਜ ਦੇ, ਪਨ ਬੱਸ ਤੇ ਪੀਆਰਟੀਸੀ ਦੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹਦੇ ਰੋਸ ਦੇ ਵਜੋਂ ਅੱਜ ਜਿਹੜੇ ਬੱਸ ਅੱਡੇ ਨੇ ਉਹ ਬੰਦ ਕਰ ਦਿੱਤੇ ਗਏ ਤੇ ਸਵੇਰ ਮੂੰਹ ਹਨੇਰੇ ਹੀ ਜਿਹੜੀਆਂ ਬੱਸਾਂ ਨੇ ਉਹ ਬੰਦ ਕੀਤੀਆਂ ਗਈਆਂ, ਕਿਉਂਕਿ ਜਿਹੜੇ ਇਹਨਾਂ ਦੀਆਂ ਯੂਨੀਅਨਾਂ ਦੇ ਆਗੂ ਨੇ ਉਹਨਾਂ ਨੂੰ ਸਰਕਾਰ ਵੱਲੋਂ ਗ੍ਰਿਫਤਾਰ ਕਰਨ ਦੀ ਖਬਰ ਜਿਹੜੀ ਆ ਆ ਰਹੀ ਹੈ। ਤੇ ਪੰਜਾਬ ਰੋਡਵੇਜ, ਪਨ ਬੱਸ ਤੇ ਪੀਆਰਟੀਸੀ ਦੇ ਕਾਮੇ ਇਹ ਦਾਅਵਾ ਕਰ ਰਹੇ ਨੇ ਕਿ ਸਾਡੇ ਆਗੂਆਂ ਨੂੰ ਰਾਤ ਗ੍ਰਿਫਤਾਰ ਕੀਤਾ ਗਿਆ।
ਉਲਟਾ ਮੰਗਾਂ ਮੰਨਣ ਦੀ ਬਜਾਏ ਸਾਨੂੰ ਹੀ ਚੱਕਣ ਲੱਗ ਪਏ ਨੇ, ਇਸ ਕਰਕੇ ਉਹਨਾਂ ਨੇ ਹੜਤਾਲ ਕਰ ਦਿੱਤੀ ਹੈ। ਅੱਜ ਇਹ ਹੜਤਾਲ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਪੰਜਾਬ ਸਰਕਾਰ ਉਹਨਾਂ ਦੇ ਗ੍ਰਿਫਤਾਰ ਕੀਤੇ ਆਗੂਆਂ ਨੂੰ ਛੱਡਦੀ ਨਹੀਂ। ਹੁਣ ਵੇਖਣਾ ਇਹ ਆ ਕਿ ਇਹ ਸੰਘਰਸ਼ ਅੱਗੇ ਕਿੱਥੋਂ ਕੁ ਤੱਕ ਜਾਂਦਾ ਹੈ, ਕਿਉਂਕਿ ਅੱਗੇ ਕਈ ਵਾਰ ਇਹਨਾਂ ਕਾਮਿਆਂ ਨੇ ਸੰਘਰਸ਼ ਸ਼ੁਰੂ ਕੀਤਾ ਤੇ ਉਹ ਸੰਘਰਸ਼ ਕਿਸੇ ਤਣ ਪੱਤਨ ਨਹੀਂ ਲੱਗਿਆ, ਬਲਕਿ ਇੱਕ ਦੋ ਦਿਨ ਦੀ ਜਾਂ ਕੁਝ ਘੰਟਿਆਂ ਦੀ ਹੜਤਾਲ ਤੋਂ ਬਾਅਦ ਸਮਾਪਤ ਕਰਨਾ ਪਿਆ। ਪੰਜਾਬ ਸਰਕਾਰ ਨੇ ਕਈ ਵਾਰ ਇਹਨਾਂ ਇਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਭਰੋਸੇ ਦਿੱਤੇ, ਪਰ ਮੀਟਿੰਗਾਂ ਤੇ ਭਰੋਸੇ ਉਸੇ ਤਰ੍ਹਾਂ ਬਣੇ ਰਵੇ, ਥਾਂ ਦੀ ਥਾਂ ਰਹਿ ਗਏ, ਉਹਨਾਂ ਤੇ ਕੋਈ ਅਮਲ ਨਹੀਂ ਹੋਇਆ। ਇਸੇ ਕਰਕੇ ਮਜਬੂਰੀ ਵਸ ਇਹ ਕਹਿੰਦੇ ਨੇ ਕਿ ਸਾਨੂੰ ਲਗਾਤਾਰ ਸੰਘਰਸ਼ ਦੇ ਰਾਹ ਪੈਣਾ ਪੈ ਰਿਹਾ। ਅਗਲੀ ਵੱਡੀ ਖਬਰ ਪੰਜਾਬ ਤੋਂ ਹੈ, ਜਲੰਧਰ ਤੋਂ ਹੈ, ਜਿੱਥੇ ਇੱਕ ਤੇਰਾਂ ਸਾਲਾਂ ਬੱਚੀ ਦੇ ਨਾਲ ਜਦੋਂ ਰੇਪ ਕਰਕੇ ਉਹਦਾ ਮਰਡਰ ਕੀਤਾ ਗਿਆ, ਤਾਂ ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੇ ਉਸ ਮਾਮਲੇ 'ਚ ਇੱਕ ਵੱਡਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ, ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਐਲਾਨ ਕੀਤਾ ਹੈ ਕਿ ਜਿਹੜੀ ਬੱਚੀ ਦੀ ਮਾਂ ਉਹਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਐਲਾਨ ਕਰ ਦਿੱਤਾ ਗਿਆ। ਪਰ ਇਹਦੇ ਨਾਲ ਹੀ ਬੀਤੇ ਦਿਨ ਜਿਹੜੇ ਉਹ ਇੱਕ ਏਐਸਆਈ ਥਾਣੇਦਾਰ ਮੰਗਤ ਰਾਮ ਹੈ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ, ਕਿਉਂਕਿ ਜਿਸ ਦਿਨ ਬੱਚੀ ਦੇ ਨਾਲ ਇਹ ਕੰਮ ਹੋਇਆ, ਸਭ ਤੋਂ ਪਹਿਲਾਂ ਲੋਕਾਂ ਨੇ ਪੁਲਿਸ ਸੱਦੀ। ਪੁਲਿਸ ਪਾਰਟੀ ਦੀ ਅਗਵਾਈ ਕਰਦੇ ਹੋਏ ਉਹ ਏਐਸਆਈ ਥਾਣੇਦਾਰ ਮੰਗਤ ਰਾਮ ਉਸ ਘਰ ਗਏ ਜਿੱਥੇ ਘਟਨਾ ਹੋਈ ਸੀ ਤੇ ਉੱਥੇ ਕੁਝ ਟਾਈਮ ਉਹ ਬਿਤਾ ਕੇ ਆਏ। ਜਦੋਂ ਬਾਹਰ ਆਏ, ਲੋਕਾਂ ਨੇ ਪੁੱਛਿਆ ਕਿ ਕੁੜੀ ਅੰਦਰ ਲੱਭੀ ਕਿ ਨਹੀਂ, ਤਾਂ ਮੰਗਤ ਰਾਮ ਨੇ ਬਾਹਰ ਆ ਕੇ ਇਹ ਝੂਠ ਬੋਲਿਆ ਜਾਂ ਅਣਗਹਿਲੀ ਚ ਕੀਤਾ, ਕਹਿ ਦਿੱਤਾ ਕਿ ਅੰਦਰ ਕੋਈ ਕੁੜੀ ਨਹੀਂ ਹੈ, ਅੰਦਰ ਕੁਝ ਵੀ ਨਹੀਂ ਹੋਇਆ। ਜਦੋਂ ਕਿ ਉਹ ਜਿਹੜਾ ਬੰਦਾ ਸੀ ਜਿਹਨੇ ਇਹ ਘਟਨਾ ਕੀਤੀ ਹੈ ਉਹ ਅੰਦਰ ਹੀ ਸੀ ਤੇ ਉਹ ਲੜਕੀ ਜਿਹੜੀ ਆ ਉਹ ਵੀ ਮਾਰ ਕੇ ਮਰਡਰ ਕਰਕੇ ਤੇ ਉੱਥੇ ਹੀ ਬਾਥਰੂਮ ਦੇ ਵਿੱਚ ਉਹ ਸਿੱਟੀ ਹੋਈ ਸੀ। ਪਰ ਮੰਗਤ ਰਾਮ ਹੋਰਾਂ ਨੇ ਜਦੋਂ ਬਾਹਰ ਆ ਕੇ ਇਹ ਕਿਹਾ ਕਿ ਕੁਝ ਨਹੀਂ ਹੋਇਆ, ਤਾਂ ਲੋਕ ਫਿਰ ਆਪ ਗੁੱਸੇ 'ਚ ਆਏ, ਫਿਰ ਲੋਕ ਅੰਦਰ ਗਏ, ਫਿਰ ਲੋਕਾਂ ਨੇ ਅੰਦਰੋਂ ਉਹ ਕੁੜੀ ਇਸ ਤਰ੍ਹਾਂ ਇਸ ਹਾਲਤ ਦੇ ਵਿੱਚ ਲੈ ਕੇ ਆਂਦੀ। ਉਸ ਤੋਂ ਬਾਅਦ ਕੱਲ ਮੰਗਤ ਰਾਮ ਨੂੰ ਬਰਖਾਸਤ ਕੀਤਾ ਗਿਆ, ਮਤਲਬ ਨੌਕਰੀ ਤੋਂ ਕੱਢ ਦਿੱਤਾ ਗਿਆ। ਦੋ ਹੋਰਨਾਂ ਤੇ ਵੀ ਕਾਰਵਾਈ ਹੋਈ ਹੈ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਘਟਨਾਵਾਂ ਰੁਕੀਆਂ ਨਹੀਂ। ਕੱਲ ਬਠਿੰਡੇ ਦੇ ਵਿੱਚ ਇੱਕ ਅੱਠ ਸਾਲਾ ਬੱਚੀ ਦੇ ਨਾਲ ਤਿੰਨ ਦਰਿੰਦਿਆਂ ਨੇ ਉਹੀ ਕੰਮ ਕੀਤਾ, ਪਰ ਉਹ ਘਟਨਾ ਇਸ ਕਰਕੇ ਚਰਚਾ 'ਚ ਘੱਟ ਆਈ ਹੈ ਕਿਉਂਕਿ ਉਹ ਬੱਚੀ ਇੱਕ ਪ੍ਰਵਾਸੀ ਮਜ਼ਦੂਰ ਦੀ ਸੀ। ਅੱਜ ਜਲੰਧਰ ਦੇ ਵਿੱਚ ਫਿਰ ਇੱਕ ਘਟਨਾ ਆਈ ਹੈ ਜਿਹਦੇ ਵਿੱਚ ਇੱਕ ਮਾਂ ਤੇ ਧੀ, ਉਹਨਾਂ ਦੇ ਨਾਲ ਗੈਂਗ ਰੇਪ ਮੋਟਰ ਤੇ ਧੱਕੇ ਨਾਲ ਕੀਤਾ ਗਿਆ। ਤੇ ਇਹ ਵੀ ਘਟਨਾ ਘੱਟ ਚਰਚਾ 'ਚ ਆਉਣੀ ਹੈ ਕਿਉਂਕਿ ਇਹ ਦੋਨੇ ਮਾਵਾਂ ਧੀਆਂ ਵੀ ਪ੍ਰਵਾਸੀ ਨੇ। ਦੇਖੋ, ਸਾਡੇ ਦਿਮਾਗਾਂ 'ਚ ਇਹ ਜਿਹੜਾ ਵਿਤਕਰਾ ਹੈ ਇਹ ਬਹੁਤ ਗਲਤ ਹੈ। ਅਸੀਂ ਕੀ ਕਰਦੇ ਹਾਂ, ਜਿਹੜੇ ਪ੍ਰਵਾਸੀ ਨੇ ਉਹਨਾਂ ਉਹਨਾਂ ਦੇ ਹੱਕ ਦੀ ਆਵਾਜ਼ ਅਸੀਂ ਛੱਡ ਦਿੰਨੇ ਹਾਂ, ਔਰ ਜਿਹੜੇ ਜੇਕਰ ਉਹ ਗਲਤੀ ਉਹਨਾਂ ਚੋਂ ਕਰੇ ਫਿਰ ਅਸੀਂ ਸਾਰਿਆਂ ਨੂੰ ਕੱਢਣ ਦੀ ਗੱਲ ਕਰਦੇ ਹਾਂ, ਪਰ ਜੇਕਰ ਧੱਕਾ ਹੋਵੇ ਤਾਂ ਅਸੀਂ ਧੱਕੇ ਨੂੰ ਜਾਤ, ਧਰਮ, ਭਾਸ਼ਾ ਜਾਂ ਸੂਬਿਆਂ ਨਾਲ ਜੋੜ ਕੇ ਵੇਖਦੇ ਹਾਂ। ਜੇ ਤਾਂ ਕਿਸ ਗਲਤ ਜਾਂ ਧੱਕਾ ਸਾਡੀ ਜਾਤ, ਸਾਡੇ ਧਰਮ, ਸਾਡੀ ਭਾਸ਼ਾ ਜਾਂ ਸਾਡੇ ਸੂਬੇ ਦੇ ਵਿਅਕਤੀ ਨਾਲ ਹੋਇਆ, ਫਿਰ ਤੇ ਅਸੀਂ ਬੋਲਦੇ ਹਾਂ। ਜੇਕਰ ਸਾਡੀ ਜਾਤ, ਸਾਡੇ ਧਰਮ, ਸਾਡੀ ਭਾਸ਼ਾ ਜਾਂ ਸਾਡੇ ਸੂਬੇ ਦੇ ਵਿਅਕਤੀ ਨੇ ਕੀਤਾ, ਫਿਰ ਅਸੀਂ ਚੁੱਪ ਕਰ ਜਾਂਦੇ ਹਾਂ। ਇਹ ਠੀਕ ਨਹੀਂ। ਗਲਤ ਦਾ ਵਿਰੋਧ ਹੋਣਾ ਚਾਹੀਦਾ ਹੈ, ਠੀਕ ਦਾ ਸਾਥ ਦੇਣਾ ਚਾਹੀਦਾ ਹੈ। ਗਲਤ ਚਾਹੇ ਆਪਣੀ ਭਾਸ਼ਾ ਜਾਂ ਆਪਣਾ ਕਿਉਂ ਨਾ ਕਰੇ, ਉਹਦਾ ਵੀ ਵਿਰੋਧ ਕਰੋ, ਤੇ ਠੀਕ ਚਾਹੇ ਓਪਰਾ ਤੇ ਬਗਾਨਾ ਵੀ ਹੋਵੇ, ਉਹਦਾ ਵੀ ਸਾਥ ਦਿਓ। ਇਹ ਹੀ ਗੱਲ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਈ ਹੈ, ਇਹ ਹੀ ਇਨਸਾਨੀਅਤ ਹੈ, ਇਹ ਹੀ ਲਾਗੂ ਹੋਣੀ ਚਾਹੀਦੀ ਹੈ। ਤੁਸੀਂ ਦੇਖੋ, ਜਦੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਇੱਕ ਪ੍ਰਵਾਸੀ ਨੇ ਗਲਤ ਕੰਮ ਕੀਤਾ ਤੇ ਫਿਰ ਉਸ ਨੂੰ ਉਸ ਨੂੰ ਮਾਰਿਆ, ਤਾਂ ਉਸ ਵਕਤ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰਦਰਸ਼ਨ ਹੋਏ ਵੀ ਇਹਨਾਂ ਨੂੰ ਪੰਜਾਬ ਚੋਂ ਕੱਢੋ। ਪਰ ਜਦੋਂ ਜਲੰਧਰ ਵਾਲੀ ਘਟਨਾ ਵਾਪਰੀ ਹੈ ਤਾਂ ਇਹ ਸਵਾਲ ਉੱਠੇ ਵੀ ਇਹ ਤਾਂ ਹੁਣ ਸਾਡਾ ਪੰਜਾਬੀ ਸੀ, ਸਾਡੇ ਸਿੱਖੀ ਭੇਸ ਦੇ ਵਿੱਚ ਸੀ, ਉਹਨੇ ਅੰਮ੍ਰਿਤ ਵੀ ਛਕਿਆ ਸੀ, ਤਾਂ ਹੁਣ ਉਹ ਸਾਰੇ ਲੋਕ ਇਸ ਦਰਿੰਦਗੀ ਦੇ ਖਿਲਾਫ ਜ਼ੋਰ ਲਾ ਕੇ ਕਿਉਂ ਨਹੀਂ ਬੋਲ ਰਹੇ ਜਿਹੜੇ ਹੁਸ਼ਿਆਰਪੁਰ ਦੀ ਘਟਨਾ ਵੇਲੇ ਬੋਲਦੇ ਸੀ? ਤਾਂ ਜਦੋਂ ਇਹ ਸਵਾਲ ਉੱਠ ਰਹੇ ਨੇ ਤੇ ਇਹਦੇ ਉੱਪਰ ਕੋਈ ਪੁਖਤਾ ਜਵਾਬ ਨਹੀਂ ਮਿਲ ਰਿਹਾ, ਬਲਕਿ ਹੁਣ ਇੱਕ ਗੱਲ ਕਹੀ ਜਾ ਰਹੀ ਹੈ ਵੀ ਇਹ ਜਿਹੜਾ ਬੰਦਾ ਹੈ ਇਹਨੇ ਅੰਮ੍ਰਿਤ ਸਹੀ ਨਹੀਂ ਸੀ ਛਕਿਆ, ਇਹ ਇਹ ਇਹਨੇ ਥੋੜਾ ਟਾਈਮ ਪਹਿਲਾਂ ਛਕਿਆ ਸੀ ਔਰ ਇਹ ਤਾਂ ਇਹਦੀ ਸੋਚ ਨਹੀਂ ਸੀ ਸਹੀ, ਇਸ ਕਰਕੇ ਅਸੀਂ ਇਹਨੂੰ ਅੰਮ੍ਰਿਤਧਾਰੀ ਨਹੀਂ ਮੰਨਦੇ। ਤੇ ਜਦੋਂ ਕੋਈ ਹੋਰ ਇਹ ਕਹਿ ਦੇਵੇ ਵੀ ਭਾਈ ਅੰਮ੍ਰਿਤ ਛਕ ਲੈਣਾ ਉਹਦੇ ਨਾਲ ਹੀ ਕੋਈ ਖਾਲਸਾ ਨਹੀਂ ਬਣ ਜਾਂਦਾ, ਬੰਦੇ ਦੀ ਸੋਚ, ਬੰਦੇ ਦੀ ਵਿਚਾਰਧਾਰਾ, ਬੰਦੇ ਦੀ ਸਮਝ ਜਿਹੜੀ ਆ ਉਹ ਜੇਕਰ ਉਹ ਜੇਕਰ ਜੇਕਰ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਦੇ ਅਨੁਸਾਰ ਨਾ ਹੋਵੇ ਤਾਂ ਫਿਰ ਕੋਈ ਬੰਦਾ ਕੱਲੇ ਭੇਸ ਧਾਰਨ ਦੇ ਨਾਲ ਸਿੱਖ, ਸਿੰਘ ਜਾਂ ਖਾਲਸਾ ਨਹੀਂ ਬਣ ਜਾਂਦਾ, ਕਿਉਂਕਿ ਸਭ ਤੋਂ ਵੱਡੀ ਚੀਜ਼ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਸੋਚ, ਸਮਝ, ਸਿੱਖਿਆ ਤੇ ਵਿਚਾਰਧਾਰਾ ਹੈ। ਬਾਣਾ ਪਾਉਣਾ ਵੀ ਬਹੁਤ ਵਧੀਆ ਗੱਲ ਹੈ, ਪਰ ਜੇਕਰ ਇਹੋ ਜਿਹੇ ਬੰਦੇ ਪਾ ਲੈਣ ਜਿਹੋ ਜਿਹੇ ਨੇ ਆਹ ਘਟਨਾ ਕੀਤੀ ਹੈ, ਤਾਂ ਫਿਰ ਉਹ ਕੋਈ ਸ਼ੋਭਾ ਨਹੀਂ ਦਵਾਉਂਦੇ, ਬਦਨਾਮੀ ਦਵਾਉਂਦੇ ਨੇ। ਇਹੋ ਜਿਹੇ ਹੋਰ ਵੀ ਬੜੇ ਨੇ ਜਿਨ੍ਹਾਂ ਨੇ ਪਹਿਲਾਂ ਬਾਣੇ ਦੇ ਵਿੱਚ ਇਸ ਤਰ੍ਹਾਂ ਦੀਆਂ ਗਲਤ ਚੀਜ਼ਾਂ ਕੀਤੀਆਂ ਨੇ ਤੇ ਉਹ ਜਿਹੜਾ ਸੱਚਾ ਸੁੱਚਾ ਬਾਣਾ ਹੈ ਉਸ ਨੂੰ ਵੀ ਮਤਲਬ ਉਹਨਾਂ ਨੇ ਉਹਦੀ ਵੀ ਲਾਜ ਨਹੀਂ ਰੱਖੀ। ਤਾਂ ਅੱਜ ਫੇਰ ਇਹ ਗੱਲ ਸੋਚਣ ਦੀ ਲੋੜ ਹੈ ਕਿ ਮੈਨੂੰ ਲੱਗਦਾ ਹੈ ਕੁਝ ਵੀ ਕਰਨ ਤੋਂ ਪਹਿਲਾਂ ਉਹ ਵਿਚਾਰਧਾਰਾ, ਉਹ ਸਮਝ, ਉਹ ਸੋਚ ਦਾ ਸਤਿਕਾਰ ਮਨ 'ਚ ਬਣਾਉਣਾ ਬਹੁਤ ਜ਼ਰੂਰੀ ਹੈ, ਜਿਹੜੀ ਵੀ ਵਿਚਾਰਧਾਰਾ, ਜਿਹੜੀ ਵੀ ਸੋਚ ਨਾਲ ਕੋਈ ਵਿਅਕਤੀ ਜੁੜਨ ਜੁੜਨ ਜਾ ਰਿਹਾ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।